ਸਿਰ ਪਵਿਆ ਦਾੜੀ ਪਲੀ, ਮੁੱਛਾਂ ਪੀਪਲੀਆਂ ਰੇ ਮਨ ਗਹਿਰੇ ਬਾਬੂਰੇ, ਮਾਣੈ ਕਿਆ ਰਲੀਆ। ਆਸ ਪਿਆਸੀ ਸਿਰ ਕੈ ਤਾਹੀ, ਜਿਉ ਚਾਤ੍ਰਿਕ ਬੂੰਦੇ ਰੇ। ਕਹੋ ਨਾਨਕ ਜੀਅੜਾ ਬਲਿਹਾਰੀ, ਦੇਹੋ ਤਰਸ ਪ੍ਰਭ ਮੇਰੇ। ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ। ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਪਰਮ ਸਨਮਾਨਯੋਗ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਹਜ਼ੂਰੀ ਦੇ ਅੰਦਰ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀਓ, ਵਡਭਾਗੇ ਹਾਂ ਜੋ ਸਤਿਗੁਰੂ ਜੀ ਨੇ ਪਾਵਨ ਹਜ਼ੂਰੀ ਦਾ ਨਿੱਘ ਮਾਣਨ ਦਾ ਸਮਾਂ ਸਾਨੂੰ ਸੰਧਿਆ ਵੇਲੇ ਬਖਸ਼ਿਸ਼ ਕੀਤਾ ਹੈ। ਆਓ ਜਿਤਨਾ ਸਮਾਂ ਸਾਨੂੰ ਸਤਿਗੁਰੂ ਜੀ ਦੀ ਪਾਵਨ ਹਜ਼ੂਰੀ ਦੇ ਵਿੱਚ ਮਿਲਿਆ ਏ, ਆਪਣੇ ਮਨ ਨੂੰ ਸੱਚੇ ਗੁਰੂ ਦੀ ਸੱਚੀ ਵਿਚਾਰ ਦੇ ਨਾਲ ਜੋੜੀਏ। ਕਰੋ ਗੁਰੂ ਫਤਿਹ ਪ੍ਰਵਾਨ। ਮਨੋਵਿਰਤੀਆਂ ਇਕਾਗਰ ਕਰਦਿਆਂ ਹੋਇਆਂ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਕਿਰਪਾ ਦੇ ਸਦਕਾ ਭਗਤ ਬੀਣੀ ਜੀ ਦਾ ਪਾਵਨ ਸ਼ਬਦ ਅਸੀਂ ਸਰਵਣ ਕਰ ਰਹੇ ਹਾਂ। ਚਾਰ ਬੰਦ ਅਸੀਂ ਪਾਵਨ ਸ਼ਬਦ ਦੇ ਸਾਂਝੇ ਕਰ ਚੁੱਕੇ ਹਾਂ, ਗੁਰਮਤਿ ਵਿਚਾਰਾਂ ਦੀ ਸਾਂਝ ਪਾ ਚੁੱਕੇ ਹਾਂ। ਅੱਜ ਅਖੀਰਲੇ ਬੰਦ ਦੀ ਆਪਾਂ ਪਾਵਨ ਸ਼ਬਦ ਦੀ ਵਿਚਾਰ ਸਾਂਝੀ ਕਰਾਂਗੇ। ਇਸ ਤੋਂ ਉਪਰੰਤ ਭਗਤ ਰਵਿਦਾਸ ਮਹਾਰਾਜ ਜੀ ਦਾ ਇੱਕ ਪਾਵਨ ਸ਼ਬਦ ਇਸ ਰਾਗ ਦਾ ਸ੍ਰੀ ਦਾ ਬਾਕੀ ਹੈ ਤੇ ਇਸ ਰਾਗ ਦੀ ਸਮਾਪਤੀ ਹੋ ਜਾਣੀ ਹੈ ਤੇ ਮਾਝ ਰਾਗ ਦੀ ਕੱਲ੍ਹ ਦੇ ਦੀਵਾਨਾਂ ਦੇ ਅੰਦਰ ਅਸੀਂ ਆਰੰਭਤਾ ਕਰਾਂਗੇ। ਆਓ ਸਤਿਗੁਰੂ ਜੀ ਸਾਨੂੰ ਕੀ ਇਸ ਪਾਵਨ ਸ਼ਬਦ ਦੇ ਨਾਲ ਗੁਰਮਤਿ ਦੇ ਸਿਧਾਂਤ ਦ੍ਰਿੜ ਕਰਵਾਉਂਦੇ ਨੇ, ਆਪਾਂ ਉਹ ਪਾਵਨ ਸ਼ਬਦ ਦੀ ਵਿਚਾਰ ਸਾਂਝੀ ਕਰੀਏ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੱਲ ਕਰੀਏ ਗੁਰੂ ਪਿਆਰੀ ਸਾਧ ਸੰਗਤ ਜੀ ਪਿਛਲੇ ਦੀਵਾਨਾਂ ਦੀ। ਭਗਤ ਜੀ ਆਖ ਰਹੇ ਨੇ, ਅਵਗਤ ਬਾਣ ਛੋਡ ਅੰਮ੍ਰਿਤ ਮੰਡਲ ਤਉ ਪਾਛੈ ਪਛੁਤਾਵਣਾ। ਜਗਤ ਵਿੱਚ ਆ ਕੇ ਤੂੰ ਪਰਮਾਤਮਾ ਦੇ ਭਜਨ ਨੂੰ ਛੱਡ ਬੈਠਾ ਏਂ, ਉਸ ਪਰਮਾਤਮਾ ਦੀ ਬੰਦਗੀ ਤੇ ਉਸ ਪਰਮਾਤਮਾ ਪ੍ਰਤੀ ਪਿਆਰ ਤੇਰੇ ਮਨ ਵਿੱਚ ਪੈਦਾ ਨਹੀਂ ਹੋਇਆ। ਸਮਾਂ ਬਤੀਤ ਚੱਲਿਆ, ਪਿੱਛੋਂ ਹੱਥ ਮਲੇਗਾ। ਕਿੱਡੀ ਵੱਡੀ ਉਦਾਹਰਣ ਦੇ ਦਿੱਤੀ ਹੈ ਕਿ ਪਿੱਛੋਂ ਹੱਥ ਮਲਣ ਦੇ ਇਲਾਵਾ ਤੇਰੇ ਤੋਂ ਕੋਈ ਚੀਜ਼ ਨਹੀਂ ਰਹਿ ਜਾਣੀ। ਮਨ ਦੀਆਂ ਤ੍ਰਿਸ਼ਨਾਵਾਂ ਸਾਰੀ ਜ਼ਿੰਦਗੀ ਖਾਲੀ ਹੋ ਜਾਂਦੀਆਂ ਨੇ ਜੇ ਅਸੀਂ ਮਨ ਦੇ ਵਿੱਚ ਪਰਮਾਤਮਾ ਦਾ ਨਾਮ ਦਾ ਦੀਵਾ ਜਗਾ ਲਈਏ। ਆਪਾਂ ਇਹ ਪਿਛਲੇ ਦੀਵਾਨਾਂ ਦੇ ਇੱਕ ਉਦਾਹਰਣ ਸਾਂਝੀ ਕੀਤੀ ਸੀ ਗੁਰੂ ਪਿਆਰੀ ਸਾਧ ਸੰਗਤ ਜੀ ਤੇ ਤੁਹਾਨੂੰ ਯਾਦ ਹੋਵੇ, ਕਿ ਬਾਜ਼ਾਰ ਤੋਂ ਇੱਕ ਬੱਚੇ ਦਾ ਪਿਓ ਫਲ ਲੈ ਕੇ ਆਇਆ, ਸੰਤਰੇ ਲੈ ਕੇ ਆਇਆ। ਉਹ ਆਪਣੇ ਬੱਚੇ ਨੂੰ ਦੇ ਦਿੰਦਾ ਏ ਤੇ ਬੱਚਾ ਉਸ ਸੰਤਰੇ ਨੂੰ ਛਿੱਲ ਕੇ ਇੱਕ ਫਾੜੀ ਆਪਣੇ ਪਿਤਾ ਨੂੰ ਨਾਲ ਸਾਂਝੀ ਕਰਦਾ ਕਿ ਸ਼ੇਅਰ ਕਰਦਾ ਕਿ ਪਿਤਾ ਜੀ, ਡੈਡੀ ਤੁਸੀਂ ਵੀ ਲੈ ਲਓ। ਪਿਤਾ ਬਾਜ਼ਾਰ ਤੋਂ ਮੁੱਲ ਖਰੀਦ ਕੇ ਸੰਤਰੇ ਲੈ ਕੇ ਆਇਆ, ਉਹ ਸੰਤਰੇ ਦੇ ਵਿੱਚੋਂ ਇੱਕ ਫਾੜੀ, ਮਾਫ ਕਰਿਓ, ਇੱਕ ਸੰਤਰਾ ਆਪਣੇ ਪੁੱਤਰ ਨੂੰ ਦੇ ਦਿੱਤਾ ਤੇ ਉਸ ਪੁੱਤਰ ਨੇ ਛਿੱਲ ਕੇ ਉਹ ਸੰਤਰਾ ਆਪਣੇ ਡੈਡੀ ਦੇ ਨਾਲ, ਆਪਣੇ ਪਿਤਾ ਨਾਲ ਸ਼ੇਅਰ ਕੀਤਾ ਕਿ ਡੈਡੀ ਤੁਸੀਂ ਵੀ ਲੈ ਲਓ। ਹੁਣ ਮਨ ਦੇ ਵਿੱਚ ਬੱਚੇ ਦੇ ਇਹ ਗੱਲ ਪੈਦਾ ਹੋ ਗਈ, ਇਹ ਦੀਵਾ ਉਹਦੇ ਮਨ ਵਿੱਚ ਗਿਆਨ ਦਾ ਜਗ ਪਿਆ ਕਿ ਮੈਂ ਆਪਣੇ ਪਿਤਾ ਨੂੰ ਇਹ ਚੀਜ਼ ਦੇ ਰਿਹਾ ਵਾਂ, ਸੰਤਰਾ ਸ਼ੇਅਰ ਕਰ ਰਿਹਾ, ਇਹ ਚੀਜ਼ ਦਿੱਤੀ ਹੈ, ਉਹ ਮੈਂ ਦਿੱਤੀ ਹੈ, ਇਨਸਾਨ ਬੰਦ ਹੋ ਗਿਆ ਕਿ ਮੈਂ ਆਪਣੇ ਪਿਤਾ ਦੇ ਨਾਲ ਮਨ ਵਿੱਚ ਇਹ ਦੇਖੋ ਕਈ ਵਾਰ ਭੁਲੇਖਾ ਪੈ ਜਾਂਦਾ ਗੁਰੂ ਪਿਆਰੀ ਸਾਧ ਸੰਗਤ ਜੀ। ਹਜ਼ੂਰ ਨੇ ਸਾਨੂੰ ਇੰਨਾ ਕੁਝ ਦਿੱਤਾ ਹੁੰਦਾ ਹੈ, ਜੇ ਅਸੀਂ ਕਿਸੇ ਦੀ ਮੰਗ ਜਾਂ ਕਿਸੇ ਦੇ ਔਖੇ ਸਮੇਂ ਅਸੀਂ ਇਹ ਗੱਲ ਉਹਦੇ ਨਾਲ ਸਹਾਰਾ ਰੂਪ ਦੇ ਵਿੱਚ ਬਣ ਜਾਈਏ ਤਾਂ ਉਸ ਪਰਮਾਤਮਾ ਦੀ ਇਹ ਰਚੀ ਹੋਈ ਕੁਦਰਤ ਹੁੰਦੀ ਹੈ ਕਿ ਜਿਹਦੇ ਵਿੱਚ ਇਹ ਨਿਯਮ ਕੰਮ ਕਰ ਗਿਆ, ਪਰਮਾਤਮਾ ਨੇ ਸਾਨੂੰ ਜ਼ਰੀਆ ਬਣਾ ਕੇ ਉਹਦੇ ਭਾਗਾਂ ਦੇ ਵਿੱਚ ਲਿਖ ਦਿੱਤਾ ਕਿ ਆਹ ਬੰਦਾ ਤੇਰੇ ਭਾਗਾਂ ਦੇ ਵਿੱਚ ਆਵੇਗਾ ਭਾਈ, ਤੇਰੇ ਔਖੇ ਸਮੇਂ ਕੰਮ ਆਵੇਗਾ। ਪਰ ਉਸ ਸਮੇਂ ਜੇ ਅਸੀਂ ਆਪਣੇ ਆਪ ਨੂੰ ਦਾਤਾਰ ਸਮਝ ਲਈ, ਸਭ ਤੋਂ ਵੱਡੀ ਨਾਕਾਮਯਾਬੀ ਹੈ ਸਾਡੀ ਕਿ ਅਸੀਂ ਪਰਮਾਤਮਾ ਦੇ ਦਿੱਤੇ ਹੋਏ ਨੂੰ ਦੂਸਰੇ ਦੇ ਦਿੱਤੇ ਹੋਏ ਇਨਸਾਨ ਬੰਦ ਹੋ ਗਏ ਹਾਂ। ਅਸੀਂ ਇਨਸਾਨ ਬਦਲੇ ਵਿੱਚ ਚਾਹੁੰਦੇ ਹਾਂ ਕਿ ਬੰਦਾ ਮੇਰਾ ਇਨਸਾਨ ਬਣੇ, ਸਭ ਤੋਂ ਵੱਡੀ ਸੇਵਾ ਸਾਡੀ ਨਿਹਫਲ ਉੱਥੇ ਹੁੰਦੀ ਹੈ। ਹੁਣ ਉਸ ਬੱਚੇ ਨੇ ਆਖਿਆ ਕਿ ਡੈਡੀ ਤੁਸੀਂ ਵੀ ਲੈ ਲਓ। ਉਹਦੇ ਵਿੱਚ ਬੱਚੇ ਦੇ ਮਨ ਵਿੱਚ ਸਭ ਤੋਂ ਵੱਡਾ ਆਪਾਂ ਆਖਦੇ ਨੇ ਕਿ ਇੱਕ ਤਰ੍ਹਾਂ ਦਾ ਇਨਸਾਨ ਦਾ ਬੂਝਾ ਪੈਦਾ ਹੋ ਕੇ ਕਿ ਮੈਂ ਆਪਣੇ ਪਿਤਾ ਨੂੰ ਕੁਝ ਦਿੱਤਾ ਏ। ਹੁਣ ਦਾਤਾਂ ਦੇਣ ਵਾਲੇ ਨੂੰ ਦਾਤਾਰ ਆਖਿਆ ਜਾਂਦਾ ਏ ਤੇ ਉਹੀ ਦਾਤਾਂ ਅੱਗੇ ਵੰਡਣ ਵਾਲੇ ਨੂੰ ਕੁਝ ਨਹੀਂ। ਉਹੀ ਦਾਤਾਂ ਉਸ ਪਰਮਾਤਮਾ ਦੇ ਦਰ ਤੇ ਸ਼ੁਕਰਗੁਜ਼ਾਰ ਸਾਨੂੰ ਕਰਨਾ ਚਾਹੀਦਾ ਹੈ ਕਿ ਪਰਮਾਤਮਾ ਤੁਸੀਂ ਸਾਨੂੰ ਕਿਸੇ ਨੂੰ ਦੇਣ ਜੋਗਾ ਕਰ ਦਿੱਤਾ ਏ, ਪਰਮਾਤਮਾ ਨੇ ਸਾਨੂੰ ਕਿਸੇ ਦਾ ਜ਼ਰੀਆ ਬਣਾ ਦਿੱਤਾ। ਸਭ ਤੋਂ ਵੱਡਾ ਤਾਂ ਫਾਰਮੂਲਾ ਇਹੀ ਜ਼ਿੰਦਗੀ ਦੇ ਵਿੱਚ ਕੰਮ ਕਰ ਰਿਹਾ ਏ ਕਿ ਪਰਮਾਤਮਾ ਨੇ ਤੁਹਾਡੇ ਜ਼ਰੀਏ ਕਿਸੇ ਗਰੀਬ ਲੋੜਵੰਦ ਬੱਚੇ ਦੀ ਸਹਾਇਤਾ ਵੀ ਕਰਾਉਣੀ ਹੋਵੇ, ਉਹ ਪਰਮਾਤਮਾ ਤੁਹਾਡੇ ਹਿਰਦੇ ਵਿੱਚ ਆਪ ਵਿਚਰ ਕੇ ਕਰਦਾ ਏ। ਪਰਮਾਤਮਾ ਸਭ ਕੁਝ ਬੇਅੰਤ ਹੈ। ਹੁਣ ਸਤਿਗੁਰੂ ਜੀ ਨੇ ਪਾਵਨ ਸ਼ਬਦ ਵਿੱਚ ਆਖਿਆ ਕਿ ਜਗਤ ਵਿੱਚ ਆ ਕੇ ਵੀ, ਇਸ ਸੰਸਾਰ ਲੋਕ ਦੇ ਵਿੱਚ ਆ ਕੇ ਵੀ, ਮਨੁੱਖਾ ਜਨਮ ਦੀ ਪ੍ਰਧਾਨਗੀ ਲੈ ਕੇ ਵੀ ਹਜ਼ੂਰ ਕਹਿੰਦੇ ਜੇ ਤਾਂ ਨਾਮ ਨਾ ਜਪੇ ਤਾਂ ਸਭ ਤੋਂ ਵੱਡੀ ਨਾਕਾਮਯਾਬੀ ਹੈ, ਸਭ ਤੋਂ ਵੱਡੀ ਨਾਕਾਮ। ਸਾਡੇ ਘਰ ਦੇ ਵਿੱਚ ਹੁੰਦਾ ਹੋਇਆ ਦੇਖੋ, ਦੀਵੇ ਦੇ ਥੱਲੇ ਹਨੇਰਾ ਤੁਸੀਂ ਦੇਖਿਆ ਹੋਵੇਗਾ। ਅੱਜ ਕੱਲ੍ਹ ਦੇ ਬੱਚੇ ਨੇ ਦੀਵਾ ਜਗਦਾ ਸ਼ਾਇਦ ਹੀ ਦੇਖਿਆ ਹੋਵੇ, ਪਰ ਅੱਗੇ ਘਰਾਂ ਦੇ ਵਿੱਚ ਆਮ ਹੀ ਦੀਵੇ ਜਗਦੇ ਹੁੰਦੇ ਸੀ, ਪਰ ਉਹਦੇ ਥੱਲੇ ਹਨੇਰਾ ਹੁੰਦਾ ਸੀ। ਪਰਮਾਤਮਾ ਇਸੇ ਤਰ੍ਹਾਂ ਦਾ ਬੇਅੰਤ ਬੜਾ ਸੋਮਾ ਏ, ਜਿਹਦੇ ਥੱਲੇ ਰਹਿ ਕੇ ਦੁਨਿਆਵੀ ਲੋਕਾਂ ਦੇ ਕਈ ਵਾਰ ਗਿਆਨ ਤੋਂ ਹੀਣੇ ਰਹਿ ਜਾਂਦੇ ਨੇ। ਪਰਮਾਤਮਾ ਸਾਰੀ ਦੁਨੀਆ ਨੂੰ ਰੋਸ਼ਨ ਕਰ ਰਿਹਾ, ਰੁਸ਼ਨਾ ਰਿਹਾ ਏ ਗਿਆਨ ਦੇ ਬੂਟੇ ਨਾਲ, ਪਰ ਕਈ ਮਨਮੁਖ ਸਿਧਾਂਤ ਵਾਲੇ ਵਿਅਕਤੀ ਇਸ ਗਿਆਨ ਦੇ ਦੀਵੇ ਥੱਲੇ ਹਨੇਰਾ ਰੂਪ ਲਈ ਬੈਠੇ ਨੇ। ਹਜ਼ੂਰ ਨੇ ਅਗਰ ਅੱਜ ਦੇ ਪਾਵਨ ਸ਼ਬਦ ਤੇ ਸਾਨੂੰ ਆਖਿਆ ਏ, ਉਹ ਮਾਤ ਲੋਕ ਦੀ, ਉਹ ਮ੍ਰਿਤ ਲੋਕ ਦੀ ਸਾਡੀ ਵਿਚਾਰ ਸਾਂਝੀ ਕੀਤੀ ਹੈ। ਬੜੀਆਂ ਉਦਾਹਰਣਾਂ ਅੱਜ ਦੇ ਇਸ ਪਾਵਨ ਸ਼ਬਦ ਦੇ ਵਿੱਚ ਵੀ ਭਗਤ ਜੀ ਨੇ ਸਾਨੂੰ ਦਿੱਤੀਆਂ ਨੇ। ਸਤਿਗੁਰੂ ਜੀ ਆਖਦੇ, ਨਿਕਟੀ ਨਿਕਟੀ ਦੇਹ ਦੇਖ ਤੁਨ ਉਪਜੈ, ਮਾਨ ਕਰਤ ਨਹੀਂ ਬੂਝੈ।
ਨਿਕੁਟੀ, ਨਿੱਕੀ ਜਿਹੀ ਜਿਹਦੀ ਕੋਈ ਹੋਂਦ ਨਹੀਂ ਰਹਿ ਜਾਂਦੀ। ਹੁਣ ਦੇਹੀ ਦਾ ਸਭ ਤੋਂ ਵੱਡਾ ਬੰਦਾ ਮਾਣ ਕਰੀ ਫਿਰਦਾ ਏ, ਇਸ ਦੇਹੀ ਦੇ ਵਿੱਚ ਹੈ ਕੀ ਹੈ ਜੀ? ਦੇਖੋ ਤੁਸੀਂ, ਸਾਰਾ ਲੋਕ ਉਹਦੇ ਪਰਮਾਤਮਾ ਦੀ ਕਿਰਪਾ ਦੇ ਨਾਲ ਇਸ ਦੇਹੀ ਦੇ ਨਾਲ ਰਚਿਆ ਹੋਇਆ ਏ। ਪਰਮਾਤਮਾ ਨੇ ਕਿਸੇ ਨੂੰ ਰੰਗ ਸਾਂਵਲਾ ਦਿੱਤਾ ਹੈ, ਕਿਸੇ ਨੂੰ ਗੋਰਾ, ਪਰ ਪਰਮਾਤਮਾ ਨੇ ਇਹਦੇ ਵਿੱਚ ਇੱਕੋ ਜਿਹੀ ਬੁੱਧੀ, ਇੱਕੋ ਜਿਹੀ ਪਰਮਾਤਮਾ ਨੇ ਸਾਰੀ ਜੋ ਰਚਾਈ ਹੋਈ ਕੁਦਰਤ ਦਾ ਇੱਕ ਨਿਯਮ ਕੰਮ ਕਰਦਾ ਹੈ, ਸਵਾਸਾਂ ਦੀ ਪੂੰਜੀ ਉਹ ਪਰਮਾਤਮਾ ਨੇ ਇੱਕੋ ਜਿਹੀ ਸਭ ਨੂੰ ਦਿੱਤੀ ਹੋਈ ਹੈ। ਕਿਸੇ ਦੀ ਲਵੇਰੀ ਹੈ, ਕਿਸੇ ਦੀ ਵੱਡੀ ਹੈ, ਪਰ ਸਵਾਸ ਤਾਂ ਇੱਕੋ ਜਿਹੇ ਆ ਰਹੇ ਨੇ ਨਾ। ਪਰ ਪਰਮਾਤਮਾ ਨੇ ਆਖਿਆ ਹੈ ਕਿ ਨਿੱਕੇ ਨਿੱਕੇ ਬਾਲ ਪੁੱਤਰਾਂ ਨੂੰ, ਆਪਣੇ ਧੀਆਂ ਪੁੱਤਰਾਂ ਨੂੰ ਵੱਡੇ ਹੁੰਦਿਆਂ ਹੁੰਦਿਆਂ ਦੇਖ ਕੇ ਮਾਂ ਪਿਓ ਖੁਸ਼ ਹੁੰਦੇ ਨੇ ਕਿ ਮੇਰੇ ਧੀ ਪੁੱਤਰ ਵੱਡੇ ਹੋ ਰਹੇ ਨੇ, ਮੇਰੇ ਵਡੇਪੇ ਦਾ ਸਹਾਰਾ ਬਣਨਗੇ। ਪਰ ਸਤਿਗੁਰੂ ਜੀ ਕਹਿੰਦੇ ਨੇ ਭਾਈ ਉਹਨਾਂ ਦੇ ਨਾਲ ਮੋਹ ਵੱਧਦਾ ਏ, ਪਿਆਰ ਵੱਧਦਾ ਏ, ਉਹ ਮੋਹ ਦਾ ਪਲੰਦਾ ਹੋਰ ਸਾਨੂੰ ਅੱਗੇ ਦੁਖੀ ਕਰ ਜਾਂਦਾ ਏ। ਜਦੋਂ ਉਹੀ ਧੀ ਪੁੱਤਰ ਸਾਨੂੰ ਸ਼ਬਦਾਂ ਦੇ ਨਾਲ ਸਾਨੂੰ ਦੁਖੀ ਕਰ ਜਾਂਦੇ ਨੇ ਕਿ ਕੀ ਕੀਤਾ ਏ, ਫਿਰ ਅਸੀਂ ਆਪਣੀ ਪਰਵਰਿਸ਼ ਵੱਲ ਦੇਖਦੇ ਹਾਂ ਕਿ ਕਿੱਥੇ ਸਾਡੀ ਕਮੀ ਰਹਿ ਗਈ ਹੈ। ਮਾਂ ਫਿਰ ਦੇਖਦੀ ਹੈ ਕਿ ਮੇਰੀ ਕੁੱਖ ਨੂੰ ਕਦੋਂ ਭਾਗ ਲੱਗੇ ਸੀ ਤੇ ਮੈਂ ਕਦੋਂ ਇਹ ਆਪਣੇ ਪਰਮਾਤਮਾ ਦੀ ਕਿਰਪਾ ਦੇ ਨਾਲ ਜੀਅ ਪੈਦਾ ਕੀਤਾ ਸੀ ਤੇ ਅੱਜ ਇਹ ਮੈਨੂੰ ਸਵਾਲ ਜਵਾਬ ਕਰਨ ਦੇ ਯੋਗ ਹੋ ਗਿਆ ਏ। ਪਰਮਾਤਮਾ ਬਿਲਕੁਲ ਇਦਾਂ ਦੀ ਹੀ ਹੈ ਗੁਰੂ ਪਿਆਰੀ ਸਾਧ ਸੰਗਤ ਜੀ। ਮਾਂ ਇੱਕ ਪਰਮਾਤਮਾ ਦਾ ਸੋਮਾ ਤੇ ਪਰਮਾਤਮਾ ਦਾ ਰੂਪ ਪੈਦਾ ਹੋਈ ਹੈ। ਪਰਮਾਤਮਾ ਇਸ ਤਰ੍ਹਾਂ ਦਾ ਹੀ ਹੈ। ਜਦੋਂ ਪਰਮਾਤਮਾ ਨੇ ਜੀਵ ਦੀ ਰਚਨਾ ਕੀਤੀ, ਉਹ ਨਹੀਂ ਸੀ ਪਰਮਾਤਮਾ ਨੇ ਇਹ ਨਹੀਂ ਐਕਸੈਪਟ ਕੀਤਾ ਹੋਵੇਗਾ ਕਿ ਬਦਲੇ ਦੇ ਵਿੱਚ ਮੈਨੂੰ ਤਾਨੇ ਜਾਂ ਮਿਹਣੇ ਮਿਲਣਗੇ। ਪਰਮਾਤਮਾ ਨੇ ਆਖਿਆ ਕਿ ਨਾਮ ਜਪ ਕੇ ਪਰਵਰਦਗਾਰ ਦੇ ਵਿੱਚ ਲੀਨ ਹੋਵੇਗਾ। ਪਰ ਜਦੋਂ ਨਿਸ਼ੁਕਰਿਆਂ ਦੀ ਗਿਣਤੀ ਹੋਈ ਤਾਂ ਸਭ ਤੋਂ ਵੱਧ ਮਨੁੱਖਾਂ ਦੀ ਗਿਣਤੀ ਹੋਵੇਗੀ ਕਿ ਨਿਸ਼ੁਕਰੇ ਪਰਮਾਤਮਾ ਦੇ ਦਿੱਤਾ ਹੋਈਆਂ ਸੁਗਾਤਾਂ ਨੂੰ ਸਮਝ ਕੇ ਵੀ ਪਰਮਾਤਮਾ ਦਾ ਸ਼ੁਕਰਗੁਜ਼ਾਰ ਨਹੀਂ ਕਰ ਸਕੇ। 10 ਵਸਤੂ ਲੈ ਪਾਛੈ ਪਾਵੈ, ਏਕ ਵਸਤ ਕਰਨ ਵਿਖੋਟ ਗਵਾਵੈ। ਇੱਕ ਨਹੀਂ ਮਿਲੀ ਤਾਂ ਪਰਮਾਤਮਾ ਤੋਂ ਵਾਹਿਗੁਰੂ ਨਾਲ ਤਾਨੇ ਮਿਹਣੇ ਹੋ ਗਏ ਨੇ ਸ਼ੁਰੂ। ਕਿੱਡੀ ਵੱਡੀ ਆਧਾਰਦਾ ਹੈ। ਅਹੰਕਾਰ ਕਰਦਾ ਏ ਕਿ ਮੇਰੇ ਧੀ ਪੁੱਤਰ ਵੱਡੇ ਹੋ ਗਏ ਨੇ, ਪਰ ਇਸ ਦੇ ਵਿੱਚ ਇਹ ਨਹੀਂ ਸਮਝ ਆਉਂਦੀ ਕਿ ਇਹਨੇ ਸਭ ਕੁਝ ਛੱਡ ਕੇ ਇੱਥੇ ਹੀ ਚਲੇ ਜਾਣਾ ਏ। ਇਹਦੇ ਧੀ ਪੁੱਤਰ, ਇਹਦੀ ਔਲਾਦ, ਇਹਦੇ ਮਾਪੇ, ਇਹਦਾ ਕਮਾਇਆ ਧਨ ਇਸ ਦੁਨਿਆਵੀ ਲੋਕ ਵਿੱਚ ਹੀ ਰਹਿ ਜਾਣਾ ਏ। ਤੁਸੀਂ ਕਈ ਵਾਰ ਗੁਰੂ ਪਿਆਰੀ ਸਾਧ ਸੰਗਤ ਜੀ, ਹਜੇ ਤੁਹਾਡੀ ਉਨੀ ਉਮਰ ਨਹੀਂ ਹੈਗੀ ਗੁਰੂ ਪਿਆਰੇ, ਤੁਸੀਂ ਬੱਚੇ ਹੋ ਜੇ, ਕਿਉਂਕਿ ਵਿਦਿਆਰਥੀ ਇਸ ਐਜੂਕੇਸ਼ਨ ਪਲੇਸ ਦੇ ਵਿੱਚ ਪੜ੍ਹ ਰਹੇ ਨੇ। ਪਰ ਜੇ ਤੁਸੀਂ ਕਹਿੰਦੇ ਸੰਸਕਾਰ ਹੁੰਦਾ ਦੇਖਿਆ ਹੋਵੇਗਾ ਨਾ, ਜਦੋਂ ਮ੍ਰਿਤਕ ਦੇਹੀ ਵਿਹੜੇ ਦੇ ਵਿੱਚ ਪਈ ਹੁੰਦੀ ਹੈ ਨਾ, ਕਈ ਵਾਰ ਇਹ ਉਹਨਾਂ ਦਾ ਸੰਸਕਾਰ ਬਣਿਆ, ਪਰ ਮ੍ਰਿਤਕ ਸੰਸਕਾਰ ਵੀ ਗੁਰਮਤਿ ਦੇ ਅਲੱਗ ਨੇ, ਮ੍ਰਿਤਕ ਸੰਸਕਾਰ ਵੀ ਅਲੱਗ ਨੇ। ਪਰ ਕਈਆਂ ਦੇ ਮਨਮਤਾਂ ਦੇ ਵਿੱਚ ਇਹ ਹੋਈ ਹੈ ਕਿ ਉਹਦਾ ਮੂੰਹ ਖੋਲ੍ਹ ਕੇ ਉਹਦੇ ਵਿੱਚ ਰੁਪਈਆ ਪਾ ਦਿੱਤਾ ਜਾਂਦਾ ਹੈ ਉਸ ਦੇਹੀ ਦੇ ਵਿੱਚ ਕਿ ਜਿਹੜਾ ਤੇਰੇ ਨਾਲ ਰਸਤੇ ਦਾ ਮੁਸਾਫਰ ਹੈ ਨਾ, ਇੱਥੋਂ ਤੱਕ ਪਰਮਾਤਮਾ ਦੇ ਦਰ ਤੱਕ ਦਾ ਉਹ ਰਾਹ ਦੀ ਮੁਸਾਫਰੀ 1 ਰੁਪਈਆ, ਉਹਦਾ ਧੱਕੇ ਦੇ ਨਾਲ ਮੂੰਹ ਖੋਲ੍ਹ ਕੇ ਉਹਦੀ ਜੇਬ ਦੇ ਉੱਤੇ ਰੁਪਈਆ ਰੱਖ ਦਿੱਤਾ ਜਾਂਦਾ ਹੈ। ਸਤਿਗੁਰੂ ਜੀ ਕਹਿੰਦੇ ਭਾਈ ਉਹ ਵੀ ਦੂਸਰੇ ਦਿਨ ਉਹੀ ਅੰਗੀਠੇ ਦੇ ਵਿੱਚ ਪਿਆ ਹੁੰਦਾ ਹੈ। ਇਹ ਗੱਲ ਸੱਚ ਹੈ। ਧੱਕੇ ਦੇ ਨਾਲ ਗਿਆਨ ਦਿੱਤਾ ਹੋਇਆ ਵੀ ਬੰਦਾ ਗਿਆਨ ਨਹੀਂ ਲੈ ਸਕਦਾ, ਤੂੰ ਧੱਕੇ ਦੇ ਨਾਲ ਉਹਨੂੰ ਰਾਹ ਦੀ ਮੁਸਾਫਰੀ ਦੇ ਰਿਹਾ ਏ। ਸਤਿਗੁਰੂ ਜੀ ਕਹਿੰਦੇ ਕਿੱਥੇ ਭਾਈ, ਕਿੱਥੇ ਲੇਖਾ ਦੇਂਗਾ? ਪਰਮਾਤਮਾ ਦੇ ਨਾਲ ਸ਼ਰੀਕ ਪੁਣਾ ਦੇਖੋ। ਸਾਨੂੰ ਪਰਮਾਤਮਾ ਸਤਿਗੁਰੂ ਜੀ ਆਖ ਰਹੇ ਨੇ ਕਿ ਭਾਈ ਇਹ ਤੇਰੇ ਨਾਲ ਚੀਜ਼ ਨਹੀਂ ਜਾਣੀ। ਅਸੀਂ ਪਰਮਾਤਮਾ ਤੋਂ ਉਲਟ ਚੱਲ ਕੇ ਉਸਦੇ ਮੂੰਹ ਦੇ ਵਿੱਚ ਰੁਪਈਆ ਪਾ ਕੇ ਆਖਦੇ ਹਾਂ ਕਿ ਲੈ ਕੇ ਜਾ। ਸਤਿਗੁਰੂ ਜੀ ਤਾਂ ਕਹਿੰਦੇ ਨੇ ਹਜ਼ੂਰ ਨੇ ਆਖਿਆ ਕਿ ਭਾਈ ਨਹੀਂ, ਨਿਕੁਟੀ ਨਿੱਕੀ ਜਿਹੀ ਇੱਕ ਪਲੰਦੀ ਹੈ, ਪਲੰਦਾ ਹੈ ਤੂੰ ਪਰਮਾਤਮਾ ਦੇ। ਹੁਣ ਦੇਖੋ ਸਾਡੇ ਸਾਹਮਣੇ ਕੀੜੇ ਮਕੌੜੇ ਫਿਰਦੇ ਨੇ, ਉਹ ਸਾਡੇ ਸਾਹਮਣੇ ਬਿਲਕੁਲ ਨਿੱਕੇ ਨੇ, ਕਈ ਵਾਰ ਅੱਖਾਂ ਦੇ ਨੇੜੇ ਵੀ ਨਹੀਂ ਆਉਂਦੇ ਕਈ ਅਜਿਹੇ ਜੀਵ ਜੰਤੂ। ਪਰਮਾਤਮਾ ਦੀ ਨਜ਼ਰਾਂ ਦੇ ਵਿੱਚ ਅਸੀਂ ਇਹ ਤੋਂ ਵੀ ਥੱਲੇ ਹਾਂ। ਉਸ ਵਾਹਿਗੁਰੂ ਨੇ ਕਿੱਡੀ ਰਚਨਾ ਰਚੀ ਹੋਵੇਗੀ, ਫਿਰ ਉਸ ਵਾਹਿਗੁਰੂ ਨੇ ਆਪਣਾ ਸਥਾਨ ਉਲੀਕਿਆ ਹੋਵੇਗਾ ਹਰ ਘਟ ਘਟ ਕੇ ਅੰਤਰ ਦੇ ਵਿੱਚ। ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ, ਜਿਹਨੇ ਸਾਰੀ ਕਾਇਨਾਤ ਨੂੰ ਜਨਮ ਦਿੱਤਾ ਹੈ, ਬਣਾਇਆ ਏ, ਪਰਮਾਤਮਾ ਆਪ ਕਿੱਡਾ ਬੇਅੰਤ ਹੋਵੇਗਾ। ਹੁਣ ਲੱਖ ਦੀ ਸ਼ੁਰੂਆਤ ਕਲਗੀਧਰ ਦਸ਼ਮੇਸ਼ ਪਿਤਾ ਜੀ ਨੇ ਖਾਲਸਾ ਪੰਥ ਸਾਜਿਆ, ਉਹਨੂੰ ਇੱਕ ਵੱਖਰਾ ਰੂਪ ਦਿੱਤਾ। ਤਿਆਰ ਬਰ ਤਿਆਰ ਸਿੰਘ ਜਦੋਂ ਸਾਡੇ ਸਾਹਮਣੇ ਲੰਘਦਾ ਏ, ਸਾਡੀਆਂ ਅੱਖਾਂ ਝੁਕ ਜਾਂਦੀਆਂ ਨੇ ਉਸ ਵਾਹਿਗੁਰੂ ਦੇ ਅੱਗੇ। ਉਹ ਬੇਅੰਤਾਂ ਦਾ ਸੋਹਣਾ ਸਤਿਗੁਰੂ ਆਪ ਕਿੰਨਾ ਵੱਡਾ ਸੋਹਣਾ ਹੋਵੇਗਾ, ਜਿਹਨੇ ਇੰਨਾ ਸੋਹਣਾ ਖਾਲਸਾ ਪੰਥ ਸਾਜ ਕੇ ਇੰਨਾ ਸੋਹਣਾ ਸਰੂਪ ਦੇ ਦਿੱਤਾ। ਉਹ ਸਤਿਗੁਰੂ ਬਾਜਾਂ ਵਾਲਾ ਮਾਹੀ ਆਪ ਕਿੰਨਾ ਸੋਹਣਾ ਹੋਵੇਗਾ। ਇਹ ਗੱਲ ਦੇਖੋ ਕਿੱਥੇ ਜਾ ਕੇ ਮੁੱਕਦੀ ਹੈ ਤੇ ਕਿੱਥੇ ਜਾ ਕੇ ਸ਼ੁਰੂਆਤ ਹੁੰਦੀ ਹੈ। ਹੁਣ ਅਗਲਾ ਮਹੀਨਾ ਵਿਸਾਖ ਦਾ ਹੈ ਨਾ, 13 ਅਪ੍ਰੈਲ। ਦੇਖੋ ਕਿੱਡਾ ਵੱਡਾ ਕੰਸੈਪਟ ਸਾਡੇ ਸਤਿਗੁਰੂ ਜੀ ਨੇ ਸਾਨੂੰ ਆਪ ਹੀ ਦਿੱਤਾ ਹੈ ਭਾਈ। ਇਹ ਮੋਹ ਪਿਆਰ ਅਹੰਕਾਰ ਜਿੰਨਾ ਵੀ ਸਾਡੇ ਮਨ ਦੇ ਵਿੱਚ ਇਸ ਟਾਈਮ ਭਰਿਆ ਹੋਇਆ ਏ, ਸਤਿਗੁਰੂ ਜੀ ਕਹਿੰਦੇ ਹਿਰਦੇ ਨੂੰ ਖਾਲੀ ਕਰਕੇ ਨਾਮ ਦਾ ਬੀਜ ਬੀਜ ਲਓ, ਜੇ ਤੇ ਪਰਮਾਤਮਾ ਦੇ ਚਰਨਾਂ ਵਿੱਚ ਲਾਲ ਚਾਹੁੰਦੇ ਹੋ। ਲਾਲਚ ਕਰੈ ਜੀਵਨ ਪਦ ਕਾਰਨ, ਲੋਚਨ ਕਛੂ ਨਾ ਸੂਝੈ। ਅੱਖਾਂ ਤੋਂ ਦਿਸਣਾ ਵੀ ਰਹਿ ਜਾਂਦਾ ਏ ਭਾਈ। ਜਿਉਂ-ਜਿਉਂ ਉਮਰ ਵੱਧਦੀ ਹੈ, ਸਿਰ ਤੇ ਧੌਲੇ ਆਉਂਦੇ ਨੇ, ਉਮਰ ਦੇ ਹਿਸਾਬ ਦੇ ਨਾਲ ਅੱਖਾਂ ਤੋਂ ਰੋਸ਼ਨੀ ਘਟਦੀ ਘਟਦੀ ਚਲੇ ਜਾਂਦੀ ਹੈ, ਪਰ ਫਿਰ ਵੀ ਮਨ ਦੇ ਵਿੱਚ ਲਾਲਚ ਆਉਂਦਾ ਹੈ ਕਿ ਮੈਂ 2 ਸਾਲ, 1 ਮਹੀਨਾ ਜਾਂ ਕੁਝ ਸਵਾਸ ਹੋਰ ਲੈ ਲਾਂ। ਹੁਣ ਮਰਦੇ ਬੰਦੇ ਨੂੰ ਤੁਸੀਂ ਜੇ ਪੁੱਛੋਗੇ ਤੈਨੂੰ ਕੀ ਚਾਹੀਦਾ ਏ, ਉਹ ਬੰਦਾ ਅੱਖਾਂ ਦੇ ਨਾਲ ਤੁਹਾਨੂੰ ਸਮਝਾ ਦੇਵੇਗਾ ਕਿ ਪਰਮਾਤਮਾ ਕਿਰਪਾ ਕਰੇ ਮੈਨੂੰ ਥੋੜ੍ਹੇ ਜਿਹੇ ਸਵਾਸ ਹੋਰ ਦੇ ਦੇਵੇ। ਪਰ ਜਦੋਂ ਗੁਰੂ ਪਰਮਾਤਮਾ ਨੇ ਕਿਰਪਾ ਕੀਤੀ ਸੀ, ਸਵਾਸਾਂ ਦੀ ਪੂੰਜੀ ਮਿਲੀ, ਸਵਾਸ ਸਾਡੇ ਹਿਰਦੇ ਵਿੱਚ ਆਏ, ਹਿਰਦੇ ਤੋਂ ਅਸੀਂ ਪਰਮਾਤਮਾ ਦੀ ਕਿਰਪਾ ਦੇ ਨਾਲ ਉਹ ਜਿਉਣਾ ਸਿੱਖਿਆ ਕਿ ਗੁਰੂ ਨਾਨਕ ਪਾਤਸ਼ਾਹ ਜੀ ਕਿਵੇਂ ਸਾਨੂੰ ਉਹ ਪਲੰਦੇ ਦੇ ਉੱਤੇ ਜਾਂ ਉਹ ਪੰਥ ਦੇ ਉੱਤੇ ਲੈ ਕੇ ਆਉਣਾ ਚਾਹੁੰਦੇ ਨੇ। ਹਜ਼ੂਰ ਕਹਿੰਦੇ ਉਹ ਤੋਂ ਤਾਂ ਤੂੰ ਅਜ਼ਾਈ ਗਵਾ ਦਿੱਤਾ, ਸਭ ਤੋਂ ਨਿਰਮਲ ਰੂਪੀ ਹੀਰਾ। ਕਿਉਂਕਿ ਹਜ਼ੂਰ ਕਹਿਤ ਕਬੀਰ ਛੋਟ ਵਿਖਿਆ ਰਸ, ਇਤ ਸੰਗਤ ਨਹਿ ਚੋ ਮਰਨਾ। ਕਿ ਜੋ ਸਭ ਤੋਂ ਸੌਖਾ ਤੇ ਸੁਆਦਲਾ ਪਦਾਰਥ ਸੀ ਨਾਮ ਦੇ ਰੂਪ ਰੰਗੀ ਹੋਈ ਰੂਹ ਦਾ ਦਰਸ਼ਨ ਕਰਨਾ, ਉਹ ਤਾਂ ਹਜ਼ੂਰ ਕਹਿੰਦੇ ਛੱਡ ਦਿੱਤਾ ਹੈ ਭਾਈ। ਏਕ ਜੋ ਬਾਤ ਅਨੂਪ ਬਣੀ ਹੈ ਪਵਨ ਪਿਆਲਾ ਸਾਜਿਆ। ਉਹ ਤਾਂ ਕੌਤਕ ਪਰਮਾਤਮਾ ਨੇ ਇਹੋ ਜਿਹਾ ਸਾਜਿਆ ਹੈ ਨਾ, ਜਿਹਦਾ ਪਰਮਾਤਮਾ ਦੀ ਕਿਰਪਾ ਦੇ ਨਾਲ ਕੋਈ ਹੋਰ ਬੰਦਾ ਕਰ ਹੀ ਨਹੀਂ ਸਕਦਾ ਉਹਨੂੰ ਐਕਸਪਲੇਨ ਕਿ ਕਿੱਡਾ ਕੁ ਵੱਡਾ ਬੇਅੰਤ ਹੈ। ਅਗਲੀ ਪੰਕਤੀ ਹਜ਼ੂਰ ਨੇ ਆਖੀ ਦਿੱਤੀ ਹੈ ਇਹਦੀ ਪਾਵਨ ਪੰਕਤੀ ਦੀ, ਥਾਕਾ ਤੇਜ ਉਡਿਆ ਮਨ ਪੰਖੀ ਕਰ ਆਗਨ ਨਾ ਸੁਖਾਈ। ਸਰੀਰ ਦਾ ਬਲ ਮੁੱਕ ਜਾਂਦਾ ਏ, ਹੱਡੀਆਂ ਦੇ ਵਿੱਚ ਉਹ ਜਾਨ ਨਹੀਂ ਰਹਿੰਦੀ, ਸਰੀਰ ਦੇ ਵਿੱਚ ਉਹ ਥਕਾਵਟ ਉੱਦਾਂ ਮਹਿਸੂਸ ਹੁੰਦੀ ਹੈ ਜਿਵੇਂ ਹੁਣੇ ਸਰੀਰ ਦਾ ਖਾਤਮਾ ਹੋਇਆ ਹੋਇਆ।
ਕਿੱਡੀ ਵੱਡੀ ਉਦਾਹਰਣ ਹੈ ਭਗਤ ਬੇਣੀ ਜੀ ਨੇ ਦਿੱਤੀ ਹੈ ਕਿ ਸਰੀਰ ਦਾ ਬਲ ਮੁੱਕ ਜਾਂਦਾ ਹੈ ਤੇ ਜਦੋਂ ਜੀਵ ਪੰਛੀ ਸਰੀਰ ਵਿੱਚੋਂ ਉੱਡਦਾ ਹੈ ਨਾ, ਭਾਵ ਕਿ ਸਰੀਰ ਮੁਰਦਾ ਹੋ ਜਾਂਦਾ ਹੈ, ਫਿਰ ਉਹੀ ਸਾਡਾ ਘਰ ਹੁੰਦਾ ਹੈ, ਉਹੀ ਵਿਹੜਾ ਹੁੰਦਾ ਹੈ ਤੇ ਉਹੀ ਪਲੰਘ ਹੁੰਦਾ ਜਿਹਦੇ ਵਿਹੜੇ ਵਿੱਚ ਉਹਦੇ ਪਲੰਘ ਦੇ ਉੱਤੇ ਉਹੀ ਦੇਹੀ ਪਾਈ ਹੁੰਦੀ ਹੈ। ਤੇ ਫਿਰ ਉਹੀ ਦੇਹੀ ਜਿਹੜੇ ਮਾਂ ਪਿਓ ਜਿਹੜੇ ਅਸੀਂ ਆਪਣੇ ਰਿਸ਼ਤੇਦਾਰਾਂ ਨੂੰ ਦੇਖ ਦੇਖ ਕੇ ਖੁਸ਼ ਹੁੰਦੇ ਸੀ, ਤੇ ਉਹਦੇ ਹੀ ਵਿਹੜੇ ਦੇ ਵਿੱਚ ਤੇ ਉਹਦੇ ਹੀ ਘਰ ਦੇ ਵਿੱਚ ਤੇ ਉਹਦੇ ਹੀ ਪਲੰਘ ਦੇ ਉੱਤੇ ਉਹਦੀ ਦੇਹੀ ਪਈ ਹੋਵੇ, ਫਿਰ ਚੰਗੀ ਨਹੀਂ ਲੱਗਦੀ। ਕਿੱਡੀ ਵੱਡੀ ਦੇਖੋ ਉਦਾਹਰਣ ਹੈ ਸਾਡੇ ਨਾਲ ਕਿ ਇੱਕੋ ਘਰ ਦੇ ਵਿੱਚ ਮੁੜ ਕੇ ਫਿਰ ਦੁਬਾਰਾ ਉਹ ਜੀਅ ਜੰਮਦੇ ਕਦੇ ਨਹੀਂ, ਇੱਕੋ ਘਰ ਦੇ ਵਿੱਚ ਉਹ ਦੁਬਾਰਾ ਮੁੜ ਕੇ ਜੀਵ ਕਦੇ ਨਹੀਂ ਜੰਮਦੇ। ਪਰ ਪਰਮਾਤਮਾ ਦੀ ਕਿਰਪਾ ਦੇਖੋ ਕਿੱਡੀ ਬੇਅੰਤ ਹੈ। ਹਜ਼ੂਰ ਕਹਿੰਦੇ ਨਾਮ ਦੀ ਕਮਾਈ ਦਾ ਸਾਧਨ ਤੁਸੀਂ ਆਪ ਆਪਣੇ ਨਾਮ ਦੇ ਨਾਲ ਉਲੀਕੋ, ਉੱਦਮ ਕਰੋ ਕਿ ਉਲਾਂਭੇ ਨਾ ਦਿਓ ਪਰਮਾਤਮਾ ਨੂੰ। ਤੁਸੀਂ ਪਰਮਾਤਮਾ ਨੂੰ ਮਿਲਣ ਲਈ ਇੱਕ ਆਪਣੇ ਮਨ ਦੇ ਵਿੱਚ ਵਿਰਾਗ ਲੈ ਕੇ ਆਓ, ਇੱਕ ਪਰਮਾਤਮਾ ਕੋਲ ਆਉਣ ਦਾ ਬਹਾਨਾ ਲੱਭੋ। ਕੋਈ ਵੀ ਬਹਾਨਾ, ਅਸੀਂ ਗੁਰੂ ਤੋਂ ਦੂਰ ਹੋਣ ਦਾ ਬਹਾਨਾ ਲੱਭਦੇ ਹਾਂ ਨਾ, ਗੁਰੂ ਤੋਂ ਦੂਰ ਜਾਣ ਦਾ ਉਰਾਮਾ, ਪਰ ਗੁਰੂ ਦੇ ਨੇੜੇ ਹੋਣ ਦਾ ਭਗਤ ਵੇਣੀ ਜੀ ਕਹਿੰਦੇ ਬਹਾਨਾ ਲੱਭ ਕੇ ਗੁਰੂ ਦੇ ਨੇੜੇ ਆਓ। ਚਰਨ ਸ਼ਰਨ ਗੁਰ ਇੱਕ ਪੈਂਡਾ ਜਾਏ ਚੱਲ ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਭਾਈ ਗੁਰਦਾਸ ਜੀ ਕਹਿੰਦੇ ਕਰੋੜਾਂ ਕਦਮ ਗੁਰੂ ਤੁਹਾਨੂੰ ਮਿਲਣ ਆਵੇਗਾ, ਇੱਕ ਵਾਰੀ ਮਿਲ ਕੇ ਤਾਂ ਦੇਖੋ ਕਿੱਡਾ ਬੇਅੰਤ ਹੈ ਉਹ ਵਾਹਿਗੁਰੂ। ਹੁਣ ਚੇਤ ਗੋਬਿੰਦ ਆਰਾਧੀਐ ਹੋਵੇ ਆਨੰਦ ਘਣਾ, ਪਹਿਲਾਂ ਵੀ ਬੇਨਤੀ ਕਰਕੇ ਹਟੇ ਆ ਜੀ। ਖਾਲਸੇ ਦਾ ਨਵਾਂ ਸਾਲ ਚੇਤ ਗੋਬਿੰਦ ਆਰਾਧੀਐ, ਗੁਰੂ ਅਰਜਨ ਦੇਵ ਪਾਤਸ਼ਾਹ ਦੀ ਪਾਵਨ ਬਾਣੀ 12 ਮਹਾਮਾਝ ਦੇ ਮੁਤਾਬਕ ਚੇਤ ਦੇ ਵਿੱਚ ਆਰੰਭ ਹੁੰਦਾ ਹੈ। ਸਰਕਾਰੀ ਮਹੀਨਾ ਮਾਰਚ ਦੇ ਵਿੱਚ ਆਰੰਭ ਹੋ ਜਾਂਦਾ, ਅਪ੍ਰੈਲ ਦੇ ਵਿੱਚ ਦੇਖਦੇ ਹਾਂ ਆਪਾਂ ਕਿ ਸਾਡੇ ਨਿਊ ਬਜਟ ਆਉਂਦਾ ਹੈ ਨਾ। ਪਰ ਹਜ਼ੂਰ ਦੀ ਕਿਰਪਾ ਦੇ ਨਾਲ ਹਰੇਕ ਮਹੀਨੇ ਦੀ ਦਲੀਲ ਦੇ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਸਮਝਾਇਆ ਆਪਣੇ ਗੁਰਸਿੱਖ ਨੂੰ ਕਿ ਤੁਹਾਡੇ ਮੁਤਾਬਕ ਤੁਹਾਡੇ ਮਨ ਵਿੱਚ ਕੀ ਹੋਣਾ ਚਾਹੀਦਾ। ਬਸੰਤ ਰੁੱਤ ਆਰੰਭ ਹੈ, ਪਰ ਹਜ਼ੂਰ ਨੇ ਆਖਿਆ ਨਾਨਕ ਤਿੰਨਾ ਬਸੰਤ ਹੈ ਜਿਨ ਮਨ ਵਸਿਆ ਕੰਤ, ਉਹਨਾਂ ਦੇ ਮਨ ਵਿੱਚ ਹੀ ਬਸੰਤ ਆਵੇਗੀ। ਗੁਰੂ ਸਾਹਿਬ ਕਹਿੰਦੇ ਭਾਈ ਹਰਿਆਵਲੀ ਹੋਵੇਗੀ ਜਿਨ੍ਹਾਂ ਦੇ ਘਰ ਵਿੱਚ ਪਰਮਾਤਮਾ ਵਸਿਆ ਹੋਇਆ ਏ, ਜਿਹਦੇ ਹਿਰਦੇ ਵਿੱਚ ਹੀ ਪਤਝੜ ਹੈ ਉਹਨੂੰ ਹਰ ਜਗ੍ਹਾ ਰੁਖਾਵਲਾ ਹੀ ਪਣ ਲੱਗਣਾ ਏ। ਅਗਲੀ ਪੰਕਤੀ ਹਜ਼ੂਰ ਨੇ ਪਾਵਨ ਪੰਕਤੀ ਦਿੱਤੀ, ਇਸ ਪਾਵਨ ਸ਼ਬਦ ਦੀ ਸਮਾਪਤੀ ਹੋ ਰਹੀ ਹੈ। ਬੇਣੀ ਕਹੈ ਸੁਨੋ ਰੇ ਭਗਤੋ ਮਰਨ ਮੁਕਤ ਕਿਨ ਪਾਈ। ਬੇਣੀ ਆਖਦਾ ਕਿ ਹੇ ਭਾਈ, ਇਸ ਜੀਵਨ ਪਦਵੀ ਦੇ ਵਿੱਚ ਕਿਹਨੇ ਮੁਕਤੀ ਪਾਈ ਹੈ? ਅਸਲ ਦੇ ਵਿੱਚ ਜਿਹਨੇ ਨਾਮ ਰੰਗੀ ਰੂਹ ਦਾ ਦਰਸ਼ਨ ਕੀਤਾ ਹੈ, ਜਿਉਂਦਿਆਂ ਵੇਲੇ ਕਿਸੇ ਵੇਲੇ ਵੀ ਵਿਕਾਰਾਂ ਤੋਂ ਮੋਹ ਉਹਨੇ ਆਪਣੇ ਮਨ ਵਿੱਚ ਹਾਵੀ ਨਹੀਂ ਹੋਣ ਦਿੱਤਾ ਤੇ ਉਹਨਾਂ ਤੋਂ ਹਮੇਸ਼ਾ ਖਲਾਸੀ ਰੱਖੀ ਹੈ। ਅਸਲ ਵਿੱਚ ਗੁਰੂ ਸਾਹਿਬ ਕਹਿੰਦੇ ਉਹ ਮੁਕਤ ਹੁੰਦੇ ਨੇ। ਜੀਵਨ ਮੁਕਤ ਨਾ ਹੋਇਆ ਤਾਂ ਇਹ ਸੱਚ ਜਾਣੋ ਕਿ ਮਰਨਾ ਵੀ ਤੈਅ ਹੈ, ਪਿੱਛੋਂ ਮੁਕਤੀ ਕਿਸੇ ਨੇ ਵੀ ਨਹੀਂ ਮਿਲਦੀ। ਜੇ ਤੁਸੀਂ ਆਪਣੇ ਮਨ ਜਿਉਂਦਿਆਂ ਜੀ, ਕਈ ਤਾਂ ਆਪ ਜੀ ਨੇ ਇੱਕ ਪਹਿਲਾਂ ਵੀ ਇੱਕ ਦਿਨ ਸਾਂਝੀ ਵਿਚਾਰ ਕੀਤੀ ਸੀ ਕਿ ਇਸ ਫੀਲਡ ਦੇ ਵਿੱਚ ਵਿਚਰਦਿਆਂ ਹੋਇਆਂ, ਗ੍ਰੰਥੀ ਸਿੰਘ ਦੀ ਲਾਈਨ ਦੇ ਵਿੱਚ ਵਿਚਰਦਿਆਂ ਹੋਇਆਂ ਤਕਰੀਬਨ ਕਾਫੀ ਸਮਾਂ ਹੋ ਗਿਆ ਏ, ਪਰ ਕਈ ਅਜਿਹੇ ਗੁਰਮੁਖ ਪਿਆਰੇ ਵੀ ਮਿਲੇ ਨੇ ਜਿਨ੍ਹਾਂ ਦੇ ਪਰਿਵਾਰ ਦੇ ਵਿੱਚ ਸਾਨੂੰ ਇੱਦਾਂ ਸੁਣਨ ਨੂੰ ਮਿਲਿਆ, ਭਾਈ ਸਾਹਿਬ ਇਹ ਜੋ ਪਰਮਾਤਮਾ ਦੀ ਕਿਰਪਾ ਦੇ ਨਾਲ ਜੀਵ ਆਤਮਾ ਗੁਰੂ ਪਰਮਾਤਮਾ ਵਿੱਚ ਲੀਨ ਹੋਈ ਹੈ ਨਾ, ਇਹ ਸਵਾਸ ਪੂਰੇ ਕਰਕੇ ਜੀਵ ਆਤਮਾ ਗਈ ਹੈ, ਇਹਨੇ ਆਪਣਾ ਸਹਿਜ ਪਾਠ ਆਪ ਹੀ ਕਰ ਲਿਆ ਹੈ।
ਜਿਹਨੇ ਆਪਣਾ ਸਹਿਜ ਪਾਠ ਆਪ ਕਰ ਲਿਆ ਏ, ਤੁਸੀਂ ਨੌਵੇਂ ਪਾਤਸ਼ਾਹ ਦੇ ਸ਼ਲੋਕ ਪੜ੍ਹ ਕੇ ਭੋਗ ਪਾ ਦਿਓ। ਕਿੱਡੀ ਵੱਡੀ ਗੱਲ ਹੈ। ਮਰਨ ਦੇ ਪਿੱਛੋਂ ਦੇਖੋ, ਹੁਣ ਆਪਾਂ ਆਖਦੇ ਹਾਂ ਕਿ ਭਾਈ ਮੂਏ ਸ਼ਰਾਧ ਕਰਾਹੀ, ਜੀਵਤ ਪਿੱਤਰ ਨਹਿ ਮਾਨੈ ਕੋਊ ਮੂਏ ਸ਼ਰਾਧ ਕਰਾਈ। ਧੱਕੇ ਦੇ ਨਾਲ ਰੱਜੇ ਹੋਏ ਨੂੰ ਰਜਾਉਣਾ ਕਿੱਥੋਂ ਦਾ ਵੱਡਾ ਅਸੂਲ ਹੈ? ਪਰਮਾਤਮਾ ਦੀ ਕਿਰਪਾ ਦੇ ਨਾਲ ਸਾਨੂੰ ਮਾਂ ਪਿਓ ਰੱਬ ਵਰਗੇ ਮਿਲੇ ਨੇ। ਜੇ ਮਾਂ ਪਿਓ ਦੀ ਜਿਉਂਦਿਆਂ ਦੀ ਸੇਵਾ ਨਹੀਂ ਕੀਤੀ, ਫਿਰ ਮਰਿਆਂ ਤੋਂ ਬਾਅਦ ਉਹਨਾਂ ਦੇ ਭਾਈ ਸ਼ਰਾਧ ਕਰਾਉਣ ਦਾ ਫਾਇਦਾ ਕੀ ਹੈ ਨਾ? ਅਸੀਂ ਆਖਦੇ ਹਾਂ ਕਿ ਆਓ ਜੀ ਪੰਡਤ ਜੀ ਜਾਂ ਵਿਗਿਆਨੀ ਜੀ, ਤੁਸੀਂ ਆ ਕੇ ਪ੍ਰਸ਼ਾਦਾ ਛਕੋ, ਸਾਡੇ ਮਾਂ ਪਿਓ ਦੀ ਅਰਦਾਸ ਕਰੋ, ਇਹਦਾ ਫਲ ਸਾਡੇ ਮਾਂ ਪਿਓ ਨੂੰ ਮਿਲ ਜਾਵੇਗਾ। ਕਿੱਥੋਂ ਦਾ ਅਸੂਲ ਹੈ? ਭਗਤ ਕਬੀਰ ਜੀ ਨੇ ਸਿੱਧਾ ਅਸੂਲ ਲਿਖ ਦਿੱਤਾ ਹੈ ਕਿ ਜੀਵਤ ਪਿੱਤਰ ਨਾ ਮਾਨੈ ਕੋ। ਜਿਉਂਦਿਆਂ ਜੀ ਤਾਂ ਤੇਰਾ ਬਾਪੂ ਤੇਰੀ ਦਵਾਈ ਤੋਂ ਵੀ, ਤੇਰੀ ਸੇਵਾ ਤੋਂ ਵੀ ਹੀਣਾ ਰਿਹਾ ਏ, ਤੇ ਆਦੇ ਮੰਜੇ ਪਰਮਾਤਮਾ ਦੀ ਕਿਰਪਾ ਦੇ ਨਾਲ ਤੈਨੂੰ ਏਡੀ ਵੱਡੀ ਦੌਲਤ ਮਿਲੀ ਹੈ, ਏਡਾ ਵਧੀਆ ਮਕਾਨ ਬਣਾਏ, ਪਰ ਆਪਣੇ ਬਾਪੂ ਦਾ ਮੰਜਾ ਤਾਂ ਬਾਹਰ ਡਾਹਿਆ ਹੋਇਆ ਏ। ਕਿੱਥੇ ਦਾ ਅਸੂਲ ਹੈ? ਜੀਵਤ ਪਿੱਤਰ ਨਾ ਮਾਨੈ ਕੋ। ਗੁਰੂ ਸਾਹਿਬ ਕਹਿੰਦੇ ਤੂੰ ਜਿਉਂਦੇ ਜੀ ਤਾਂ ਪਰਮਾਤਮਾ ਦੀ ਕਿਰਪਾ ਦੇ ਨਾਲ ਗੁਰੂ ਦੀ ਸੇਵਾ ਨਹੀਂ ਕੀਤੀ ਆਪਣੇ ਮਾਂ ਪਿਓ ਦੀ, ਹੁਣ ਤੂੰ ਮੂਏ ਸ਼ਰਾਧ ਕਰਾਈ ਕਿਹਨੂੰ ਦਿਖਾ ਰਿਹਾ ਏ? ਦੁਨਿਆਵੀ ਲੋਕ ਨੂੰ ਜਾਂ ਆਪਣੇ ਆਪ ਨੂੰ ਧੋਖਾ ਦੇ ਰਿਹਾ ਏ? ਹਜ਼ੂਰ ਕਹਿੰਦੇ ਇਹ ਨਹੀਂ ਕੰਮ ਕਰੇਗਾ ਭਾਈ। ਜੇ ਪਰਮਾਤਮਾ ਦੀ ਕਿਰਪਾ ਨਾਲ ਸੁਵਾਸ ਮਿਲੇ ਨੇ, ਸੁਵਾਸਾਂ ਨੂੰ ਸਫਲਾ ਕਰਨ ਦਾ ਸੌਖਾ ਤਰੀਕਾ ਗੁਰੂ ਦੇ ਨਾਮ ਤੇ ਗੁਰੂ ਦੀ ਬਾਣੀ ਦਾ ਸਹਾਰਾ ਏ। ਕਦੋਂ ਤੱਕ ਭੱਜੋਗੇ ਗੁਰੂ ਸਾਹਿਬ ਦੇ ਸਿਧਾਂਤ ਤੋਂ? ਔਖੇ ਵੇਲੇ ਤਾਂ ਤੁਹਾਡੇ ਖਸਮ ਨੇ ਤੁਹਾਡੇ ਚੇਤੇ ਆਉਣਾ ਏ, ਨੇ ਖਸਮੇ ਹੋ ਕੇ ਜਦੋਂ ਤੱਕ ਤੁਸੀਂ ਫਿਰਦੇ ਹੋ। ਹਜ਼ੂਰ ਆਖਦੇ ਨੇ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ, ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਣਾ ਚੀਤ ਨਾ ਆਵੈ। ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਇਹਦੇ ਨਾਲ ਇਹ ਨਹੀਂ ਕਹਿ ਸਕਦੇ ਅਸੀਂ ਹੁਣ ਗੁਰਬਾਣੀ ਨੂੰ ਉਲਟ ਪਾਸੇ ਅਸੀਂ ਕਈ ਵਾਰ ਲੈ ਜਾਂਦੇ ਹਾਂ ਸ਼ਬਦਾਰਥਾਂ ਦੇ ਨਾਲ। ਇਹ ਨਹੀਂ ਆਖਦੇ ਕਿ ਮੌਤ ਨਹੀਂ ਆਵੇਗੀ, ਮੌਤ ਆਵੇਗੀ, ਇੱਕ ਅਟਲ ਸਚਾਈ ਹੈ, ਪਰ ਆਤਮਿਕ ਤੌਰ ਤੇ ਤੁਹਾਨੂੰ ਭਾਈ ਮਨੀ ਸਿੰਘ ਜੀ ਵਰਗਾ ਸਥਿਰ ਅਵਸਥਾ ਦੇ ਵਿੱਚ ਆਉਣ ਦਾ ਗੁਰੂ ਸਾਹਿਬ ਬਲ ਦੇ ਦੇਣਗੇ। ਮੌਤ ਆਵੇਗੀ, ਆਤਮਿਕ ਤੌਰ ਤੇ ਤੁਹਾਨੂੰ ਬਲੀਦਾਨ ਮਿਲ ਜਾਵੇਗਾ, ਤੁਹਾਨੂੰ ਆਤਮਿਕ ਤੌਰ ਤੇ ਨਿਸਪੇਟ ਮਿਲ ਜਾਵੇਗੀ, ਤੁਸੀਂ ਮੌਤ ਦਾ ਸਾਹਮਣਾ ਕਰ ਸਕਦੇ ਹੋ। ਭਗਤ ਬੇਣੀ ਜੀ ਨੇ ਬੜਾ ਲੰਮੇਰਾ ਸ਼ਬਦ ਸੀ, 3 ਦਿਨਾਂ ਦੇ ਵਿੱਚ ਆਪਾਂ 4 ਦਿਨਾਂ ਦੇ ਵਿੱਚ ਪਾਵਨ ਸ਼ਬਦ ਦੀ ਵਿਸਤਾਰਪੂਰਵਕ ਵਿਚਾਰ ਸਾਂਝੀ ਕੀਤੀ ਹੈ। ਇੱਕ ਇੱਕ ਦਲੀਲ ਭਗਤ ਬੇਣੀ ਜੀ ਨੇ ਉਦਾਹਰਣਾਂ ਤਹਿਤ ਸਾਡੇ ਨਾਲ ਸਾਂਝਾ ਕੀਤਾ ਹੈ ਕਿ ਮੌਤ ਦੇ ਨਾਲ ਜਦੋਂ ਤੱਕ ਵਿਅਕਤੀ ਭੱਜਦਾ ਏ ਉਦੋਂ ਤੱਕ ਗੁਰੂ ਦੇ ਨਾਮ ਤੋਂ ਦੂਰ ਰਹਿੰਦਾ ਏ, ਪਰ ਜਦੋਂ ਗੁਰੂ ਨਾਮ ਨੂੰ ਨੇੜੇ ਲੈ ਲੈਂਦਾ ਏ ਤਾਂ ਮੌਤ ਦੇ ਸਾਹਮਣੇ ਖਲਾ ਕੇ ਉਹ ਜਮਰਾਜ ਨੂੰ ਪੁੱਛਦਾ ਏ ਕਿ ਨਾਮ ਦੀ ਕਮਾਈ ਮੇਰੇ ਕੋਲ ਹੈ, ਕਿੰਨੀ ਕੁ ਮੁਸਾਫਰੀ ਤੂੰ ਖਰੀਦ ਸਕਦਾ ਹੈ, ਖਰੀਦ ਲੈ। ਕਿੱਡੀ ਵੱਡੀ ਗੱਲ ਹੈ ਇਹ। ਹੁਣ ਭਗਤ ਰਵਿਦਾਸ ਮਹਾਰਾਜ ਦਾ ਇੱਕ ਸ਼ਬਦ ਬਾਕੀ ਹੈ ਸ਼੍ਰੀ ਰਾਗ ਦਾ, ਉਸ ਤੋਂ ਬਾਅਦ ਮਾਝ ਰਾਗ ਦੀ ਆਰੰਭ ਆਪਾਂ ਕੱਲ੍ਹ ਦੇ ਦੀਵਾਨਾਂ ਦੇ ਅੰਦਰ ਕਰਾਂਗੇ। ਸਤਿਗੁਰੂ ਜੀ ਦੀ ਵਿਚਾਰ ਆਪ ਜੀ ਨਾਲ ਸਾਂਝੀਆਂ ਕਰਦੇ ਹਾਂ। ਗੁਰੂ ਪਿਆਰੀ ਸਾਧ ਸੰਗਤ ਜੀਓ, ਜਾਣੇ ਅਣਜਾਣੇ ਦੇ ਵਿੱਚ ਰਸਨਾ ਦੇ ਕੋਲੋਂ, ਇਹ ਜਿਹਬਾ ਦੇ ਕੋਲੋਂ ਕਈ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਨੇ। ਭੁੱਲਣ ਅੰਦਰ ਸਭ ਕੋ ਉਹ ਭੁੱਲ ਗੁਰੂ ਕਰਤਾਰ ਦੇ ਮਹਾਂਵਾਕਾਂ ਅਨੁਸਾਰ ਸਤਿਗੁਰੂ ਜੀ ਬਖਸ਼ਣਹਾਰ ਨੇ, ਦਇਆਵਾਨ ਨੇ। ਹਜ਼ੂਰ ਕਿਰਪਾ ਕਰਨ ਤੁਹਾਡਾ ਆਇਆਂ ਦਾ ਸਫਲਾ ਹੋ ਜਾਵੇ। ਸਤਿਗੁਰੂ ਜੀ ਤੁਹਾਡੀ ਬੇਨਤੀ, ਤੁਹਾਡੀ ਭਰੀ ਗਈ ਹਾਜ਼ਰੀ ਦਰ ਪ੍ਰਵਾਨ ਕਰਨ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।